ਕਣਕ ਦੀ ਫਸਲ ਤੇ ਸੁੰਡੀ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਸਾਰੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਵਕਤ ਮੌਕੇ ਤੇ ਸਾਡੇ ਨਾਲ ਕਿਸਾਨ ਭਰਾ ਵੀ ਮੌਜੂਦ ਨੇ ਤੇ ਨਾਲ ਹੀ ਨਾਲ ਖੇਤੀਬਾੜੀ ਅਫਸਰ ਵੀ ਮੌਜੂਦ ਨੇ। ਆਓ ਇਹਨਾਂ ਤੋਂ ਜਾਣਦੇ ਹਾਂ ਸੁੰਡੀ ਲੱਗਣ ਦੇ ਕੀ ਕਾਰਨ ਨੇ ਤੇ ਕਿਵੇਂ ਇਸ ਨੂੰ ਰੋਕਿਆ ਜਾ ਸਕਦਾ ਹੈ। ਇਸ ਵੀਡੀਓ ਨੂੰ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ।
ਤੁਹਾਡਾ ਕਿੰਨੀ ਕੁ ਗੁਲਾਬੀ ਸੁੰਡੀ ਦਾ ਹਮਲਾ ਵੇਖਣ ਨੂੰ ਮਿਲ ਰਿਹਾ? ਤੁਹਾਡੇ ਵੱਲੋਂ ਕੀ ਕੀ ਯਤਨ ਕੀਤੇ ਜਾ ਰਹੇ?
ਬਾਈ ਜੀ, ਮੇਰਾ ਨਾਂ ਅਰਸ਼ਦੀਪ ਸਿੰਘ ਹੈ ਜੀ ਤੇ ਆਪਣੇ ਸੁੰਡੀ ਦਾ ਅਟੈਕ ਬਾਈ ਜੀ ਫੁੱਲ ਹੈ ਜੀ, ਗੁਲਾਬੀ ਸੁੰਡੀ ਦਾ ਜੀ। ਤੇ ਆਪਣੇ ਸਾਰੇ ਸਾਹਮਣੇ ਹੀ ਸੁੰਡੀ ਫੁੱਲ ਹੈ ਜੀ। ਦਵਾਈ ਵੀ ਇਹਦੇ ਲਾਈ ਸੀ ਕਲੋਰੋ ਜੀ ਆਪਾਂ ਜੀ, ਤੇ ਹੁਣ ਜੀ ਫੁੱਲ ਹੈ ਇਸ ਟਾਈਮ ਜੀ।
ਅੱਛਾ, ਕਿੰਨਾ ਕੁ ਨੁਕਸਾਨ ਦੇਖਣ ਨੂੰ ਮਿਲ ਰਿਹਾ? ਤੁਹਾਡੇ ਵੱਲੋਂ ਕੀ ਯਤਨ ਕੀਤੇ ਜਾ ਰਹੇ ਆਪਣੀ ਫਸਲ ਨੂੰ ਬਚਾਉਣ ਵਾਸਤੇ?
ਆਪਣੇ ਜੀ 100 ਚੋਂ 20% ਪੂਰਾ ਨੁਕਸਾਨ ਹੈ ਜੀ ਇਸ ਟਾਈਮ ਜੀ। ਤੇ ਬਹੁਤ ਜ਼ੋਰ ਲਾਈ ਜਾਂਦੇ ਆਪਾਂ, ਮਤਲਬ ਪਾਣੀ ਨਾਲ ਹੁਣ ਦਵਾਈ ਸਿੱਟਾਂਗੇ ਜੀ, ਫਿਰ ਮਾੜਾ ਮੋਟਾ ਕੰਟਰੋਲ ਹੋਊਗਾ ਜੀ। ਤੇ ਹੁਣ ਅਟੈਕ ਫੁੱਲ ਹੈ ਜੀ ਇਸ ਟਾਈਮ।
ਅੱਛਾ, ਕਿਸ ਤਰ੍ਹਾਂ ਬਿਜਾਈ ਕੀਤੀ ਗਈ ਸੀ ਤੁਹਾਡੇ ਵੱਲੋਂ ਕਣਕ ਦੀ?
ਆਪਣੀ ਪਰਾਲੀ ਵਿੱਚ ਨੱਪੀ ਗਈ ਸੀ ਸੁਪਰ ਸੀਡਰ ਨਾਲ ਜੀ।
ਠੀਕ ਹੈ।
ਤੇ ਉਹਦਾ ਕਰਕੇ ਥੋੜੀ ਜ਼ਿਆਦਾ ਦਿੱਕਤ ਆ ਰਹੀ ਹੈ ਜੀ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਬੀਜੇ ਨੂੰ? ਕੀ ਅਗੇਤੀ ਬੀਜੀ ਗਈ ਸੀ ਤੁਹਾਡੇ ਵੱਲੋਂ?
ਹਾਂਜੀ, ਸੀ ਅਗੇਤੀ ਕਣਕ ਜੀ, ਊਂ ਬਸ ਟਾਈਮ ਹੀ ਸੀਗਾ ਜੀ ਆਪਾਂ ਕਹਿ ਦਈਏ।
ਠੀਕ।
ਤੇ ਅੱਜ 20 ਕੁ ਦਿਨਾਂ ਦੀ ਹੋ ਗਈ, 20-22 ਦਿਨਾਂ ਦੀ ਕਣਕ ਜੀ।
ਠੀਕ।
ਤੇ ਹੁਣ ਫੁੱਲ ਅਟੈਕ ਹੈ ਜੀ ਸੁੰਡੀ ਦਾ ਆਪਣੇ।
ਖੇਤੀਬਾੜੀ ਵਿਭਾਗ ਵੱਲੋਂ ਦੀਆਂ ਸਿਫਾਰਸ਼ਾਂ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲਾਗੂ ਕਰ ਰਹੇ ਹੋ ਫਿਰ?
ਉਹਨਾਂ ਖਾਤਰ ਹੀ ਮਤਲਬ ਆਪਾਂ ਨੂੰ ਸੁਪਰ ਸੀਡਰ ਆਈ ਸਬਸਿਡੀ ਤੇ ਜੀ, ਉਹਦੇ ਖਾਤਰ ਹੀ ਆਪਾਂ ਬੀਜੀ ਸੀ। ਆਪਾਂ ਨੂੰ ਆਏ ਸੀ ਪਰਾਲੀ ਸਮਝੀ ਜੀ, ਤੇ ਨਾਲੇ ਆਪਣੀ ਰੇਹ ਬਣੂਗੀ ਜੀ।
ਠੀਕ ਹੈ।
ਤੇ ਉਹਦਾ ਕਾਰਨ ਹੀ ਹੋ ਗਿਆ ਜੀ ਬਸ ਸੁੰਡੀ ਦਾ ਅਟੈਕ ਜੀ।
ਠੀਕ ਹੈ। ਫਿਰ ਹੁਣ ਸਿਫਾਰਸ਼ਾਂ ਮੰਨੀਆਂ ਜਾ ਰਹੀਆਂ ਫਸਲ ਨੂੰ ਬਚਾਉਣ ਵਾਸਤੇ ਤੁਹਾਡੇ ਵੱਲੋਂ?
ਹਾਂਜੀ, ਸਿਫਾਰਸ਼ਾਂ ਪੂਰੀਆਂ ਮੰਨੀਆਂ ਜਾਂਦੀਆਂ।
ਕੀ ਕੀ ਯਤਨ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ?
ਯਤਨ ਜੀ ਫਿਰ ਆਪਾਂ ਆਪਣੀ ਜ਼ਿੰਮੇਵਾਰੀ ਤੇ ਹੁਣ ਜੀ ਸੁੰਡੀ ਦਾ ਹੱਲ ਕਰ ਸਕਦੇ ਹਾਂ ਜੀ। ਡਾਕਟਰ ਸਾਹਿਬ ਆਪਦੇ ਗੇੜਾ ਮਾਰਦੇ ਜੀ ਤੇ ਉਹ ਆਪਾਂ ਨੂੰ ਦੱਸਣਗੇ ਬਾਪੂ ਆਪਾਂ।
ਬਸ ਆਪਾਂ ਜ਼ਿਆਦਾ ਤਾਂ ਜੀ ਇਹ 'ਚ ਗੌਰ ਰੱਖਣੀ ਹੈ ਜੀ।
ਅੱਛਾ।
ਟਾਈਮ ਟਾਈਮ ਗੇੜਾ ਮਾਰਾਂਗੇ ਫੇਰ ਹੀ ਹੈ ਜੀ, ਜੇ ਲੇਟ ਫੇਟ ਹੋ ਗਏ ਜੀ ਫੇਰ ਨੁਕਸਾਨ ਵਧੂਗਾ ਜੀ ਇਹਦਾ।
ਠੀਕ ਹੈ।
ਇਹਨੂੰ ਟਾਈਮ ਨਾਲ ਪਾਣੀ ਦੇਵਾਂਗੇ ਜੀ ਤੇ ਦਵਾਈ ਪਊਗੀ ਇਹ 'ਚ। ਜੇ ਆਪਾਂ ਲੇਟ ਹੋ ਗਏ ਜੀ ਫਿਰ ਇਹਦਾ ਅਟੈਕ ਵਧੂਗਾ ਜੀ।
ਠੀਕ ਹੈ।
ਪਿਛਲੀ ਵਾਰ ਨਾਲੋਂ ਅਟੈਕ ਘੱਟ ਹੈ ਜੀ, ਪਰ ਆਪਣੇ ਪਿਛਲੀ ਵਾਰ ਵੀ ਆਪਾਂ ਬੀਜੀ ਸੀ, ਉਹ ਅਟੈਕ ਥੋੜਾ ਜ਼ਿਆਦਾ ਸੀ ਤੇ ਉਹ ਬਸ ਪਿਛਲੀ ਵਾਰ ਨੂੰ ਥੋੜੀ ਅੱਗੇ ਨਹੀਂ, ਝਾੜ ਦਾ ਕੋਈ ਫਰਕ ਨਹੀਂ ਸੀ, ਝਾੜ ਉਨਾ ਹੀ ਸੀ।
ਝਾੜ ਦਾ ਫਰਕ ਪਿਆ ਸੀ ਪਿਛਲੀ ਵਾਰ? ਡਾਕਟਰ ਸਾਹਿਬ, ਗੁਲਾਬੀ ਸੁੰਡੀ ਦਾ ਹਮਲਾ ਵੇਖਣ ਨੂੰ ਮਿਲਿਆ, ਤੁਹਾਡੇ ਵਿਭਾਗ ਵੱਲੋਂ ਕਿਹੋ ਜਿਹਾ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਹੈ ਗਾਈਡ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਾਡੇ ਵੱਲੋਂ ਜ਼ਿਲ੍ਹੇ ਬਠਿੰਡਾ ਦੇ ਵਿੱਚ ਬਲਾਕ ਪੱਧਰ ਤੇ ਤੇ ਸਰਕਲ ਪੱਧਰ ਤੇ ਇੱਕ ਜ਼ਿਲ੍ਹੇ ਪੱਧਰ ਤੇ ਟੀਮਾਂ ਬਣਾ ਦਿੱਤੀਆਂ ਗਈਆਂ ਹਨ ਤੇ ਇਹ ਕਿਸਾਨਾਂ ਦੇ ਖੇਤਾਂ ਦਾ ਜਿੱਥੇ ਖਾਸ ਕਰਕੇ ਅਗੇਤੀ ਬਿਜਾਈ ਕੀਤੀ ਗਈ ਹੈ ਜਾਂ ਜਿੱਥੇ ਨਾਲ ਲੱਗਦੇ ਖੇਤਾਂ ਵਿੱਚ ਝੋਨੇ ਦੀ ਬਿਜਾਈ ਲੇਟ ਵਾਢੀ ਕੀਤੀ ਗਈ ਹੈ, ਉਹਨਾਂ ਖੇਤਾਂ ਦੇ ਵਿੱਚ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। ਉਸ ਦੇ ਸਰਵੇਖਣ ਕਰ ਰਹੇ ਆ। ਹਰ ਹਫ਼ਤੇ ਟੀਮਾਂ ਬਣ ਚੁੱਕੀਆਂ ਤੇ ਕਿਸਾਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਪਿੰਡ ਪਿੰਡ ਜਾ ਕੇ, ਖੇਤਾਂ ਦੇ ਵਿੱਚ ਜਾ ਕੇ ਦੇਖ ਕੇ, ਜਿੱਥੇ ਕੋਈ ਸਾਨੂੰ ਸ਼ਿਕਾਇਤ ਮਿਲਦੀ ਹੈ ਉੱਥੇ ਸਾਡੇ ਵਿਭਾਗ ਦੇ ਲੋਕੀ, ਡਾਕਟਰ ਜਾ ਕੇ ਦੱਸਦੇ ਆ ਉਹਨਾਂ ਬਾਰੇ ਸਾਰੀ ਜੋ ਵੀ
ਡਾਕਟਰ ਸਾਹਿਬ, ਜੇ ਹਮਲਾ ਵੇਖਣ ਨੂੰ ਮਿਲਦਾ, ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਉਹਨਾਂ ਵੱਲੋਂ ਜਿਹੜਾ ਹੈਗਾ ਆਪਣੀ ਫਸਲ ਬਚਾਉਣ ਨੂੰ ਯਤਨ ਕੀਤੇ ਜਾਣ?
ਵੀ ਇਸ ਤਰ੍ਹਾਂ ਦੀ ਜਿਹੜੀ ਸੁੰਡੀ ਹੈਗੀ ਹੈ, ਇਸ ਸਾਲ ਹੀ ਆਉਂਦੀ ਹੈ ਇਹ ਕੀੜਾ। ਜਦੋਂ ਐਤਕੀ ਵੀ ਟੈਂਪਰੇਚਰ ਥੋੜ੍ਹਾ ਜ਼ਿਆਦਾ, ਇਹਦੇ 'ਚ ਘਬਰਾਉਣ ਦੀ ਜ਼ਿਆਦਾ ਲੋੜ ਨਹੀਂ ਗੀ। ਕਿਸਾਨਾਂ ਨੂੰ ਇਹੀ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਆਪਣੇ ਖੇਤਾਂ ਸਰਵੇਖਣ ਕਰਨ, ਜੋ ਵਿਭਾਗ ਦੀਆਂ ਸਿਫਾਰਸ਼ਾਂ ਕੀਤੀਆਂ, ਜਿਵੇਂ ਮਿੱਟੀ ਦੇ ਵਿੱਚ ਰਲਾ ਕੇ ਸਪਰੇਅ ਕਰਨ ਨੂੰ ਜ਼ਹਿਰ ਪਾਉਣ ਨੂੰ ਕਿਹਾ ਗਿਆ ਤਾਂ ਮਿੱਟੀ ਦੇ ਵਿੱਚ ਰਲਾ ਕੇ ਪਾਓ। ਜੇ ਸਪਰੇਅ ਕਰਨ ਲਈ ਜਿਹੜੀ ਚੀਜ਼ ਦੀ ਸਪਰੇਅ ਕਰਨ ਲਈ ਕਿਹਾ ਗਿਆ, ਉਹਦੀ ਸਪਰੇਅ ਕੀਤੀ ਜਾਵੇ।
ਇਹ ਹਮਲਾ ਕਿਹੋ ਜਿਹੇ ਖੇਤਾਂ 'ਚ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈਗਾ?
ਇਹ ਜਿਹੜੀ ਅਗੇਤੀ ਬੀਜੀ ਕਣਕ ਆ ਜਾਂ ਜਿੱਥੇ ਨਾਲ ਝੋਨੇ ਦੀ ਜਿਹੜੀ ਵਾਢੀ ਲੇਟ ਕੀਤੀ ਗਈ, ਉਹਨਾਂ ਖੇਤਾਂ ਵਿੱਚ ਜ਼ਿਆਦਾ ਹਮਲਾ ਵੇਖਿਆ ਗਿਆ।
ਜੇਕਰ ਕਿਸਾਨਾਂ ਨੂੰ ਕੋਈ ਦਿੱਕਤ ਵੱਧਦੀ ਹੈ, ਤੁਹਾਡੇ ਵਿਭਾਗ ਵੱਲੋਂ ਆਪਣੇ ਤੌਰ ਤੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਕੋਈ ਵੀ ਕਿਸਾਨ ਸਾਡੇ ਜਿਹੜੇ ਵਿਭਾਗ ਦੇ ਅਧਿਕਾਰੀਆਂ ਨਾਲ ਤਾਲਮੇਲ ਕਰ ਸਕਦਾ, ਸਾਡੇ ਨਾਲ ਤਾਲਮੇਲ ਕਰ ਸਕਦਾ, ਜੋ ਵੀ ਲੋੜ ਹੈਗੀ ਆ ਸਾਡੇ ਨਾਲ ਇਹ ਤਾਲੁਕਾਤ ਕਰ ਸਕਦਾ।